Hello ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਬਹੁਤ ਸੋਹਣਾ ਔਰਗੈਂਜ਼ਾ ਪਿਓਰ ਦਾ ਸੂਟ ਹੈ। ਔਰਗੈਂਜ਼ਾ ਦੇ ਉੱਪਰ ਮਸ਼ੀਨੀ ਔਰ ਜਰੀ ਦਾ ਕੰਮ ਹੋਇਆ ਹੈ। ਬਹੁਤ ਸੋਹਣਾ ਰੰਗ ਹੈ ਜਾਮਣੀ ਕਲਰ ਦਾ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਅਸੀਂ ਪੈਰਟ ਦੀ ਟੱਚ ਦੇ ਕੇ ਹੀ ਸੂਟ ਰੈਡੀ ਕਰਿਆ। ਇਹ ਦੇਖੋ ਜੀ, ਇਹ ਚਾਕਾਂ ਦਾ ਕੰਮ ਬਣਿਆ ਹੋਇਆ ਹੈ, ਇਹ ਮੂਰੀ ਦਾ ਕੰਮ ਬਣਿਆ ਹੋਇਆ ਹੈ। ਇਹ ਲਾਸਟ ਵਿੱਚ ਕਸਟਮਰ ਦੀ ਚੁਆਇਸ ਸੀ ਬਾਜੂ ਹੈ, ਠੀਕ ਹੈ ਜੀ। ਬਹੁਤ ਸੋਹਣਾ ਪੀਸ ਬਣਿਆ ਹੋਇਆ। ਇਹ ਦੂਜੀ ਮੂਰੀ ਦਾ ਕੰਮ ਆ ਗਿਆ ਤੇ ਇਹ ਹੈਗਾ ਇਹਦਾ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ ਤੇ ਕੋਸਟ ਹੈ ਜੀ ਅਠਾਈ ਸੌ ਰੁਪਏ। ਕਿਸੇ ਨੇ ਵੀ ਕਿਸੇ ਵੀ ਕਲਰ 'ਚ ਇਹ ਡਿਜ਼ਾਈਨ ਤਿਆਰ ਕਰਾਉਣਾ ਹੋਵੇ, ਤੁਸੀਂ ਸਾਨੂੰ ਮੈਸੇਜ ਪਾ ਸਕਦੇ ਹੋ। ਅਸੀਂ ਕੋਈ ਵੀ ਸੂਟ ਰੈਡੀ ਕਰਨ ਲਈ ਮਤਲਬ ਵੀਹ ਬਾਈ ਦਿਨਾਂ ਦਾ ਹੀ ਟਾਈਮ ਲੈਂਦੇ ਆ। ਜੇ ਕਿਸੇ ਨੇ ਹੈਂਡ ਵਰਕ 'ਚ ਕੋਈ ਸੂਟ ਰੈਡੀ ਕਰਾਉਣਾ ਹੋਵੇ ਤਾਂ ਉਹਦੀ ਟਾਈਮਿੰਗ ਥੋੜੀ ਜ਼ਿਆਦਾ ਹੁੰਦੀ ਹੈ, ਕਿਉਂਕਿ ਉਹਦਾ ਮਟੀਰੀਅਲ ਥੋੜਾ ਜਿਹਾ ਫਿਨਿਸ਼ਿੰਗ ਦੇ ਨਾਲ ਹੀ ਮਤਲਬ ਕਾਰੀਗਰਾਂ ਨੇ ਹੱਥ ਦੇ ਨਾਲ ਕੰਮ ਕਰਨਾ ਹੁੰਦਾ। ਸੋ ਜਿਵੇਂ ਵੀ ਤੁਹਾਡੀ ਚੁਆਇਸ ਹੋਵੇ, ਤੁਸੀਂ ਸਾਨੂੰ ਮੈਸੇਜ ਕਰੋ ਤੇ ਸਾਡੇ ਸੂਟਾਂ 'ਚ ਕੋਈ ਵੀ ਤੁਹਾਨੂੰ ਕਮੀ ਲੱਗਦੀ ਹੈ ਜਾਂ ਕਿਤੇ ਵੀ ਕੋਈ ਤੁਸੀਂ ਸਾਨੂੰ ਸਲਾਹ ਦੇਣਾ ਚਾਹੁੰਦੇ ਹੋ ਤਾਂ ਪਲੀਜ਼ ਇਸ ਚੀਜ਼ 'ਚ ਸਾਨੂੰ ਬਿਲਕੁਲ ਤੁਸੀਂ ਮਤਲਬ ਮੈਸੇਜ ਪਾ ਸਕਦੇ ਹੋ। ਕੋਈ ਇਸ਼ੂ ਨਹੀਂ ਹੈ ਵੀ ਆਪਾਂ ਨੂੰ ਕੋਈ ਉਹ ਹੋਊਗਾ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਕੋਈ ਗਲਤੀ ਹੈ ਤਾਂ ਗਲਤੀ ਕੱਢੋ, ਤਾਂ ਹੀ ਅਸੀਂ ਇੰਪਰੂਵ ਕਰਾਂਗੇ ਜੀ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਨੂੰ ਸਬਸਕ੍ਰਾਈਬ ਕਰੋ ਜੀ। Thank you.